ਪਿਆਰੇ ਦੋਸਤੋ, ਸਤਿ ਸ੍ਰੀ ਅਕਾਲ ਜੀ। ਪੰਜਾਬ ਸਰਕਾਰ ਦੇ ਮੁਲਾਜ਼ਮ ਵਾਰ ਮੰਗ ਕਰਦੇ ਆ ਕਿ ਪੇ ਕਮਿਸ਼ਨ 5.5 ਸਾਲ ਏਰੀਅਰ, ਜੋ ਕਿ ਲਗਭਗ 18,000 ਕਰੋੜ ਰੁਪਏ ਬਣਦਾ, ਦਿੱਤਾ ਜਾਵੇ। ਡੀਏ ਦੀਆਂ ਕਿਸ਼ਤਾਂ ਬਕਾਇਆ, ਰਿਟਾਇਰਡ ਮੁਲਾਜ਼ਮਾਂ ਨੂੰ ਫੈਕਟਰ 2.59। ਜਿਸ ਤਰ੍ਹਾਂ ਕੇਂਦਰ ਸਰਕਾਰ ਦਾ ਡੀਏ 58% ਆ, ਪੰਜਾਬ ਦੇ ਮੁਲਾਜ਼ਮਾਂ ਦਾ ਡੀਏ 42% ਆ, 16% ਦਾ ਬਹੁਤ ਵੱਡਾ ਫਰਕ ਆ, ਜਿਸ ਨੂੰ ਲੈ ਕੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ, ਮੁੱਖ ਮੰਤਰੀ ਭਗਵੰਤ ਮਾਨ ਨਾਲ ਕਈ ਮੀਟਿੰਗਾਂ ਹੋਈਆਂ ਸਾਂਝੇ ਫਰੰਟ ਦੀਆਂ, ਪਰ ਅਜੇ ਤੱਕ ਡੀਏ 'ਚ ਵਾਧਾ ਨਹੀਂ ਹੋਇਆ, ਜਿਸ ਕਰਕੇ ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ, ਮੁਲਾਜ਼ਮ ਮੁਲਾਜ਼ਮ ਜਥੇਬੰਦੀਆਂ ਵੱਲੋਂ ਆਉਣ ਵਾਲੇ ਸਮੇਂ ਵਿੱਚ ਜੋ ਸੰਘਰਸ਼ ਦਾ ਬਿਗਲ ਵਜਾ ਦਿੱਤਾ ਹੈ। ਦਸੰਬਰ ਮਹੀਨੇ ਵਿੱਚ ਚਾਹੇ ਐਮਐਲਏ ਆ ਜਾਂ ਐਮਪੀ ਆ ਜਾਂ ਕੋਈ ਕੈਬਨਿਟ ਮੰਤਰੀ ਆ, ਉਹਨਾਂ ਨੂੰ ਮੰਗ ਪੱਤਰ ਦਿੱਤੇ ਜਾਣਗੇ ਦਸੰਬਰ ਦੇ ਵਿੱਚ। ਅਸੀਂ ਦੁਬਾਰਾ ਫਿਰ ਮੰਗ ਕਰਦੇ ਹਾਂ ਵਿੱਤ ਹਰਪਾਲ ਸਿੰਘ ਚੀਮਾ ਤੋਂ। 2022 ਦੇ ਵਿੱਚ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ ਵੀ ਅਸੀਂ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰ ਦਿੱਤੀ ਆ, ਪਰ ਅੱਜ ਤੱਕ ਪੁਰਾਣੀ ਪੈਨਸ਼ਨ ਸਕੀਮ ਬਹਾਲ ਨਹੀਂ ਹੋਈ, ਜਿਸ ਨੂੰ ਲੈ ਕੇ ਮੁਲਾਜ਼ਮਾਂ ਵੱਲੋਂ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਨੋਟੀਫਿਕੇਸ਼ਨ ਦੀਆਂ ਕਾਪੀਆਂ ਸਾੜੀਆਂ ਗਈਆਂ ਤੇ ਉਸ ਤੋਂ ਬਾਅਦ ਕੇਂਦਰ ਸਰਕਾਰ ਦੇ ਵਿਰੁੱਧ ਦਿੱਲੀ ਜਾ ਕੇ ਵੀ ਜੋ ਕੇਂਦਰ ਸਰਕਾਰ ਦੀ, ਮੋਦੀ ਸਰਕਾਰ ਦੀ ਮਦਦ ਕੀਤੀ ਗਈ। ਅਸੀਂ ਮੰਗ ਕਰਦੇ ਹਾਂ, ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮ ਬਿਨਾਂ ਸ਼ਰਤ ਪੱਕੇ ਕੀਤੇ ਜਾਣ, ਰਿਟਾਇਰਮੈਂਟ ਮੁਲਾਜ਼ਮ ਨੂੰ ਜੋ ਫੈਕਟਰ 2 ਨਾਲ ਲਾਗੂ ਕੀਤਾ ਜਾਵੇ, 17/7/2020 ਵਾਲੇ ਮੁਲਾਜ਼ਮ ਨੂੰ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ। ਜੋ 5.5 ਸਾਲ ਏਰੀਅਰ ਪੇ ਕਮਿਸ਼ਨ ਲਗਭਗ 18,000 ਕਰੋੜ ਤੋਂ ਉੱਪਰ ਬਣਦਾ, ਉਹ ਇੱਕ ਜਾਂ ਦੋ ਕਿਸ਼ਤਾਂ ਨੂੰ ਜਾਰੀ ਕੀਤਾ ਜਾਵੇ। ਜੇਕਰ ਸਰਕਾਰ ਨੇ ਇਸ ਤਰ੍ਹਾਂ ਲਾਰੇ ਲਾਉਂਦੀ ਰਹੀ ਤਾਂ 2027 ਦੇ ਵਿੱਚ ਫਿਰ ਹਾਲਾਤ ਮਾਨ ਸਰਕਾਰ ਦਿੱਲੀ ਵਾਲੇ ਹੋਣਗੇ, ਕਿਉਂਕਿ ਮੁਲਾਜ਼ਮ ਬਹੁਤ ਦੁਖੀ ਆ। ਮੁਲਾਜ਼ਮਾਂ ਨੇ ਧੂਰੀ ਧਰਨੇ ਲਾਏ, ਤਰਨ ਤਾਰਨ ਵਿੱਚ ਧਰਨੇ ਲਾਏ, ਜਲੰਧਰ ਵਿੱਚ ਧਰਨੇ ਲਾਏ, ਮੋਹਾਲੀ ਵਿੱਚ ਮਾਨ ਸਰਕਾਰ ਦੀ ਮਦਦ ਕੀਤੀ ਤੇ ਮੁੱਖ ਮੰਤਰੀ ਭਗਵੰਤ ਮਾਨ ਸ਼ਹਿਰ ਸੰਗਰੂਰ ਵਿੱਚ ਜਾ ਕੇ ਵੀ ਜੋ ਮਾਨ ਸਰਕਾਰ ਲਾਰਿਆਂ ਦੀ ਪੋਲ ਖੋਲ੍ਹੀ, ਪਰ ਮਾਨ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ, ਜਿਸ ਕਰਕੇ ਮੁਲਾਜ਼ਮ ਬਹੁਤ ਦੁਖੀ ਹਨ। ਦਸੰਬਰ ਮਹੀਨੇ ਵਿੱਚ ਮੁਲਾਜ਼ਮਾਂ ਨੇ ਜੋ ਸਰਕਾਰ ਦੇ ਵਿਰੁੱਧ ਜੀ ਬਿਗਲ ਵਜਾ ਦਿੱਤਾ ਹੈ। ਉਹ ਮੁੱਖ ਮੰਗਾਂ ਹਨ: ਛੇਵੇਂ ਪੇ ਕਮਿਸ਼ਨ ਦਾ ਏਰੀਅਰ, ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮ ਬਿਨਾਂ ਸ਼ਰਤ ਪੱਕੇ ਕਰਨੇ, ਮਿਡਲ ਵਰਕਰ ਆ, ਆਸ਼ਾ ਵਰਕਰ ਆ, ਉਹਨਾਂ ਦੇ ਮਾਣ ਭੱਤੇ ਵਾਧਾ ਕਰਨਾ। ਅਸੀਂ ਇਹ ਮੰਗ ਕਰਦੇ ਹਾਂ ਕਿ ਜੋ ਬੱਸਾਂ ਹਨ, ਸਰਕਾਰੀ ਬੱਸਾਂ ਨੇ ਸਫ਼ਰ ਫ੍ਰੀ ਕੀਤਾ ਗਿਆ ਹੈ, ਉਹ ਸਫ਼ਰ ਫ੍ਰੀ ਕਰਨ ਦੀ ਬਜਾਏ ਸਾਡੀਆਂ ਭੈਣਾਂ ਨੂੰ, ਸਾਡੇ ਵੀਰਾਂ ਨੂੰ ਨੌਕਰੀ ਦਿੱਤੀ ਜਾਵੇ। ਬਿਜਲੀ ਫ੍ਰੀ ਕੀਤੀ ਗਈ ਹੈ, 6 ਯੂਨਿਟ ਬਿਜਲੀ ਫ੍ਰੀ ਕਰਨ ਦੀ ਬਜਾਏ ਪੀਐਸਪੀਸੀਐਲ, ਪੀਐਸਟੀਸੀਐਲ ਵਿੱਚ ਭਰਤੀ ਕੀਤੀ ਜਾਵੇ, ਤਾਂ ਕਿ ਸਾਡੀ ਬੇਰੁਜ਼ਗਾਰੀ ਪੰਜਾਬ ਵਿੱਚੋਂ ਖਤਮ ਹੋ ਸਕੇ। ਧੰਨਵਾਦ ਸਾਥੀਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ ਜੀ।